ਅਗਰ ਤੁਹਾਨੂੰ ਬੇਵਜ੍ਹਾ ਪਾਣੀ ਦੀ ਪਿਆਸ ਲੱਗਦੀ ਹੈ ਤਾਂ ਇਹ ਚੰਗੀ ਸਿਹਤ ਹੋਣ ਦੀ ਨਿਸ਼ਾਨੀ ਹੈ। ਨਾਸ਼ਤੇ ਵਿੱਚ ਅਜਵਾ ਖਜੂਰ ਦਾ ਇਸਤੇਮਾਲ ਕਰਨ ਨਾਲ ਇਨਸਾਨ ਪੂਰੇ ਦਿਨ ਜਾਦੂ ਟੂਣੇ ਤੋਂ ਮਹਿਫੂਜ਼ ਰਹਿੰਦਾ ਹੈ। ਅਫਸੋਸ ਤੋਂ ਬਚਣਾ ਚਾਹੁੰਦੇ ਹੋ ਤਾਂ ਤਿੰਨ ਚੀਜ਼ਾਂ ਨੂੰ ਹਮੇਸ਼ਾ ਕਾਬੂ ਵਿੱਚ ਰੱਖੋ: ਨਬਜ਼, ਜ਼ੁਬਾਨ ਤੇ ਗੁੱਸਾ। ਅਗਰ ਸੌਣ ਤੋਂ ਪਹਿਲਾਂ ਵਾਸ਼ਰੂਮ ਵਿੱਚ ਜਾ ਕੇ ਆਇਆ ਜਾਏ ਤਾਂ ਗੁਰਦੇ ਹਮੇਸ਼ਾ ਠੀਕ ਰਹਿੰਦੇ ਹਨ। ਜਦੋਂ ਪਿਆਸ ਨਾ ਹੋਵੇ ਫਿਰ ਵੀ ਪਾਣੀ ਪੀ ਲਿਆ ਕਰੋ, ਇਸ ਨਾਲ ਗੁਰਦੇ ਕਦੀ ਖਰਾਬ ਨਹੀਂ ਹੋਣਗੇ। ਚਿਹਰੇ ਦਾ ਰੰਗ ਸਾਫ਼ ਤੇ ਚਮੜੀ ਨੂੰ ਤਰੋ-ਤਾਜ਼ਾ ਕਰਨਾ ਹੋਵੇ ਤਾਂ ਖੂਬਸੂਰਤ ਰੱਖਣਾ ਹੋਵੇ ਤਾਂ ਪਾਣੀ ਜ਼ਿਆਦਾ ਪੀਆ ਕਰੋ। ਹਰੇਕ ਵਿਅਕਤੀ ਦੀ ਰਾਏ ਉਸਦੇ ਤਜਰਬਿਆਂ ਦੇ ਮੁਤਾਬਿਕ ਹੋਇਆ ਕਰਦੀ ਹੈ ਤੇ ਹਰੇਕ ਸ਼ਖਸ ਨੂੰ ਰੋਜ਼ੀ ਉਸਦੀ ਨੀਅਤ ਦੇ ਮੁਤਾਬਿਕ ਮਿਲਿਆ ਕਰਦੀ ਹੈ। ਜੋ ਲੋਕ ਪਾਣੀ ਦਾ ਇਸਤੇਮਾਲ ਘੱਟ ਕਰਦੇ ਹਨ, ਉਹਨਾਂ ਨੂੰ ਮਿਹਦੇ ਦੀ ਜਲਨ ਦੀ ਸ਼ਿਕਾਇਤ ਜ਼ਿਆਦਾ ਹੁੰਦੀ ਹੈ। ਡਿਪਰੈਸ਼ਨ ਵਿੱਚ ਲੋਕਾਂ ਨੂੰ ਹੱਡੀਆਂ ਦੇ ਕੈਂਸਰ ਦੇ ਚਾਂਸ ਵੱਧ ਜਾਂਦੇ ਹਨ ਅਤੇ ਡਿਪਰੈਸ਼ਨ ਬਹੁਤ ਸਾਰੀਆਂ ਬਿਮਾਰੀਆਂ ਦੀ ਵਜ੍ਹਾ ਬਣਦਾ ਹੈ। ਪੰਜ ਮਿੰਟ ਦੀ ਨੀਂਦ ਦੁਪਹਿਰ ਨੂੰ ਲੈਣ ਨਾਲ ਯਾਦਦਾਸ਼ਤ ਨੂੰ ਚੰਗਾ ਕੀਤਾ ਜਾ ਸਕਦਾ ਹੈ। ਜ਼ਿਆਦਾ ਦੇਰ ਤੱਕ ਜੀਣਾ ਚਾਹੁੰਦੇ ਹੋ ਤਾਂ ਹਮੇਸ਼ਾ ਸਾਦਾ ਖੁਰਾਕ ਖਾਓ। ਘੱਟ ਤੋਂ ਘੱਟ ਖਾਣ ਨਾਲ ਬਿਮਾਰੀਆਂ ਤੋਂ ਛੁਟਕਾਰਾ ਪਾਓ, ਜਿਸ ਨਾਲ ਤਾਕਤ ਬਰਕਰਾਰ ਰਹੇਗੀ। ਛਿਲਕੇ ਸਮੇਤ ਅੰਬ ਖਾਣ ਨਾਲ ਬਾਂਝਪਨ ਦੀ ਬਿਮਾਰੀ ਦੂਰ ਹੁੰਦੀ ਹੈ। ਦੋਸਤੋ, ਤੁਹਾਨੂੰ ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਇੱਕ ਹਾਈਪ ਜ਼ਰੂਰ ਕਰੋ। ਟੀਕਾ ਲਗਾਉਣ ਦੇ ਬਾਅਦ ਅਗਰ ਸੋਜ ਆ ਜਾਏ ਤਾਂ ਬਰਫ਼ ਦੀ ਮਾਲਿਸ਼ ਕਰੋ। ਗਰਮ ਦੁੱਧ ਦੇ ਬਾਅਦ ਫੌਰਨ ਪਾਣੀ ਪੀਣ ਨਾਲ ਖਾਂਸੀ ਵਰਗੀ ਬਿਮਾਰੀ ਲੱਗ ਸਕਦੀ ਹੈ। ਨਾਸ਼ਪਾਤੀ ਵਿਟਾਮਿਨ ਸੀ ਨਾਲ ਭਰਪੂਰ ਹੁੰਦੀ ਹੈ। ਇਨਸਾਨੀ ਜਿਸਮ ਦੀ ਇਮਿਊਨਿਟੀ ਨੂੰ ਵਧਾਉਂਦੀ ਹੈ ਤੇ ਮਿਹਦੇ ਨੂੰ ਠੀਕ ਰੱਖਦੀ ਹੈ ਤੇ ਸਾਹ ਦੇ ਮਰੀਜ਼ ਵਾਲਿਆਂ ਨੂੰ ਬਹੁਤ ਹੀ ਫਾਇਦਾ ਦਿੰਦੀ ਹੈ। ਜਿਸਮਾਨੀ ਕਮਜ਼ੋਰੀ ਦੇ ਸ਼ਿਕਾਰ ਲੋਕ ਰੋਜ਼ਾਨਾ ਖਾਲੀ ਪੇਟ ਖਜੂਰ ਖਾਇਆ ਕਰੋ, ਚੰਦ ਦਿਨਾਂ ਵਿੱਚ ਹੀ ਸਿਹਤ ਚੰਗੀ ਹੋਣ ਲੱਗੇਗੀ। ਨਜ਼ਲਾ, ਜ਼ੁਕਾਮ, ਖਾਂਸੀ ਹੋਵੇ ਤਾਂ ਗਰਮ ਤਾਸੀਰ ਰੱਖਣ ਦੀ ਵਜ੍ਹਾ ਨਾਲ ਖਜੂਰ ਬਹੁਤ ਹੀ ਚੰਗੀ ਹੁੰਦੀ ਹੈ। ਚਿਹਰੇ ਉੱਪਰ ਖੁਸ਼ਕੀ ਹੋਵੇ ਜਾਂ ਚਿਹਰਾ ਖੁਸ਼ਕ ਰਹਿੰਦਾ ਹੋਵੇ ਤਾਂ ਬਾਦਾਮ ਰੋਗਨ ਦਾ ਇਸਤੇਮਾਲ ਕਰੋ। ਬਲਗਮ ਰਹਿੰਦੀ ਹੋਵੇ ਤਾਂ ਰੋਜ਼ਾਨਾ ਖਜੂਰ ਖਾ ਲਿਆ ਕਰੋ, ਬਲਗਮ ਦੂਰ ਹੋ ਜਾਏਗੀ। ਅਗਰ ਖੁਸ਼ਕ ਖਾਂਸੀ ਹੋਵੇ ਤਾਂ ਉਹ ਵੀ ਰੁਕ ਜਾਏਗੀ।
ਰਾਏ ਵਿੱਚ ਗਲਤੀ ਹੋਣ ਨਾਲ ਸਲਤਨਤ ਵੀ ਬਰਬਾਦ ਹੋ ਜਾਂਦੀ ਹੈ ਤੇ ਆਦਮੀ ਦੀ ਜਾਨ ਉੱਪਰ ਆਫ਼ਤ ਆ ਜਾਂਦੀ ਹੈ। ਇਸ ਲਈ ਸਭ ਤੋਂ ਚੰਗੀ ਰਾਏ ਹੈ ਕਿ ਆਦਮੀ ਚੰਗੇ ਲੋਕਾਂ ਨਾਲ ਦੋਸਤੀ ਤੇ ਮੁਹੱਬਤ ਕਰੇ। ਗਰਮ ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਵਿੱਚ ਬਹੁਤ ਆਰਾਮ ਮਿਲਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਇੱਕ ਹਾਈਪ ਜ਼ਰੂਰ ਕਰੋ। ਖਾਣਾ ਪਕਾਉਂਦੇ ਵਕਤ ਅੱਖਾਂ ਵਿੱਚ ਮਿਰਚੀ ਪੈ ਜਾਏ ਤਾਂ ਜ਼ੁਬਾਨ ਉੱਪਰ ਥੋੜ੍ਹਾ ਜਿਹਾ ਨਮਕ ਰੱਖਣ ਨਾਲ ਮਿਰਚੀ ਦਾ ਅਸਰ ਘੱਟ ਜਾਏਗਾ। ਦਹੀਂ ਤੇ ਕੇਲਾ ਮਿਲਾ ਕੇ ਖਾਣ ਨਾਲ ਹਾਜ਼ਮਾ ਠੀਕ ਹੋ ਜਾਂਦਾ ਹੈ। ਅਗਰ ਭੁੱਖ ਚੰਗੀ ਤਰ੍ਹਾਂ ਨਾ ਲੱਗਦੀ ਹੋਵੇ ਤਾਂ ਅਦਰਕ ਨੂੰ ਕੱਦੂਕਸ ਕਰਕੇ ਉਸ ਉੱਪਰ ਨਮਕ ਲਗਾ ਕੇ ਰੋਜ਼ਾਨਾ ਥੋੜ੍ਹੀ ਜਿਹੀ ਖਾ ਲਿਆ ਕਰੋ। ਖਾਣਾ ਖਾਣ ਤੋਂ ਪਹਿਲਾਂ ਅੰਜੀਰ ਖਾ ਲੈਣ ਨਾਲ ਜ਼ਿੰਦਗੀ ਭਰ ਜਿਸਮ ਵਿੱਚ ਕਮਜ਼ੋਰੀ ਪੈਦਾ ਨਹੀਂ ਹੁੰਦੀ। ਬੇਰ ਖਾਣ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਇਹ ਕੁਦਰਤੀ ਫਲ ਹੈ ਜਿਸ ਨੂੰ ਲੋਕ ਬਹੁਤ ਘੱਟ ਖਾਂਦੇ ਹਨ। ਖਾਲੀ ਪੇਟ ਰੋਜ਼ਾਨਾ ਤਿੰਨ ਅੰਜੀਰ ਅੱਧੇ ਗਿਲਾਸ ਪਾਣੀ ਦੇ ਨਾਲ ਖਾਣ ਨਾਲ ਚਾਲੀ ਦਿਨਾਂ ਤੱਕ ਇਸਤੇਮਾਲ ਕਰੋ, ਜਿਸਮ ਦੀ ਫਾਲਤੂ ਚਰਬੀ ਪਿਘਲ ਜਾਏਗੀ। ਜ਼ਿਆਦਾ ਪਾਣੀ ਪੀਣ ਨਾਲ ਬਲੱਡ ਪ੍ਰੈਸ਼ਰ ਠੀਕ ਰਹਿੰਦਾ ਹੈ ਤੇ ਦਿਲ ਦੇ ਮਰੀਜ਼ਾਂ ਦੇ ਲਈ ਪਾਣੀ ਪੀਣਾ ਬਹੁਤ ਫਾਇਦੇਮੰਦ ਚੀਜ਼ ਹੈ। ਹਲਦੀ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਪੇਸਟ ਬਣਾ ਲਓ। ਪੰਦਰਾਂ ਮਿੰਟ ਰੋਜ਼ਾਨਾ ਚਿਹਰੇ ਉੱਪਰ ਲੇਪ ਕਰੋ ਤੇ ਚੰਦ ਹੀ ਦਿਨਾਂ ਵਿੱਚ ਕਿੱਲ ਮੁਹਾਸੇ ਖਤਮ ਹੋ ਜਾਣਗੇ। ਪੁਦੀਨਾ ਤੇ ਮੇਥੀ ਦੇ ਪੱਤਿਆਂ ਨੂੰ ਪੀਸ ਕੇ ਉਸ ਦਾ ਰਸ ਚਿਹਰੇ ਉੱਪਰ ਲਗਾਉਣ ਨਾਲ ਕੁਝ ਦਿਨਾਂ ਵਿੱਚ ਹੀ ਛਾਈਆਂ ਦੂਰ ਹੋ ਜਾਂਦੀ ਹੈ। ਜਿਸਮਾਨੀ ਤਾਕਤ ਦੇ ਲਈ ਕਲੌਂਜੀ, ਸੌਂਫ ਤੇ ਬੜੀ ਇਲਾਇਚੀ ਦਾ ਕਾਹਵਾ ਬਹੁਤ ਫਾਇਦੇਮੰਦ ਸਾਬਿਤ ਹੁੰਦਾ ਹੈ। ਦੋਸਤੋ, ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।